ਵੱਖ-ਵੱਖ ਵਿਭਾਗਾਂ 'ਚ C M ਮਾਨ ਵੱਲੋਂ ਅੱਜ ਚੰਡੀਗੜ੍ਹ 'ਚ ਵੰਡੇ ਗਏ ਨਿਯੁਕਤੀ ਪੱਤਰ। ਆਪਣੇ ਭਾਸ਼ਣ 'ਚ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਰੋਧੀਆਂ ਤੇ ਸਾਧੇ ਤਿੱਖੇ ਨਿਸ਼ਾਨੇ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅੱਜ ਚੰਡੀਗੜ੍ਹ 'ਚ ਵੱਖ-ਵੱਖ ਵਿਭਾਗਾਂ ਲਈ ਬੱਚਿਆਂ ਨੂੰ ਨੌਕਰੀਆਂ ਲਈ ਨਿਯੁਕਤੀ ਪੱਤਰ ਵੰਡੇ ਗਏ। ਇਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਰੋਧੀਆਂ ਉੱਪਰ ਤਿੱਖੇ ਨਿਸ਼ਾਨੇ ਵੀ ਸਾਧੇ ਅਤੇ ਉਹਨਾਂ ਨੇ ਕਿਹਾ ਕਿ ਪਹਿਲਾਂ ਦੋ ਹੀ ਪਾਰਟੀਆਂ ਸਨ, ਲੋਕਾਂ ਕੋਲ ਕੋਈ ਆਪਸ਼ਨ ਨਹੀਂ ਸੀ ਅਤੇ ਹੁਣ ਉਹਨਾਂ ਦੀ ਪਾਰਟੀ ਇੱਕ ਆਪਸ਼ਨ ਆਈ ਹੈ ਅਤੇ ਸਾਡੀ ਪਾਰਟੀ ਵੱਲ ਦੀ ਸਰਕਾਰ ਬਣਦਿਆਂ ਹੀ ਉਹਨਾਂ ਵੱਲੋਂ ਬਿਨਾਂ ਰਿਸ਼ਵਤ ਅਤੇ ਬਿਨਾਂ ਸਿਫਾਰਸ਼ ਤੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਮੁੱਖ ਮੰਤਰੀ ਭਗਵੰਤ ਮਾਨ ਨੇ।
ਤੇ ਅੱਜ ਪਚਵੰਜਾ ਹਜ਼ਾਰ ਦੋ ਸੌ ਇੱਕ ਨੌਕਰੀਆਂ ਹੋ ਗਈਆਂ ਜੀ ਅੱਜ ਤੁਹਾਨੂੰ ਮਿਲਾ ਕੇ। ਕੱਲੇ ਕੱਲੇ ਦਾ ਡਾਟਾ ਪਿਆ ਸਾਡੇ ਕੋਲੇ। ਤੇ ਤੁਹਾਨੂੰ ਬਹੁਤ ਬਹੁਤ ਵਧਾਈਆਂ, ਤੁਸੀਂ ਮਿਹਨਤ ਕੀਤੀ ਹੈ। ਉਹ ਕਹਿੰਦੇ ਆ ਕਿ ਲੜਦੀਆਂ ਫੌਜਾਂ ਹੁੰਦੀਆਂ ਨੇ, ਨਾਂ ਜਰਨੈਲ ਦਾ ਹੁੰਦਾ। ਪੜ੍ਹਾਈਆਂ ਤੁਸੀਂ ਕੀਤੀਆਂ, ਮਿਹਨਤਾਂ ਤੁਸੀਂ ਕੀਤੀਆਂ, ਮੇਰੇ ਤੋਂ ਹੀ ਨਾਂ ਲੱਗੀ ਜਾਂਦਾ। ਸੋ ਤੁਹਾਨੂੰ ਬਹੁਤ ਬਹੁਤ ਇਸ ਗੱਲ ਦੀਆਂ ਵਧਾਈਆਂ ਕਿ ਤੁਸੀਂ ਪੜ੍ਹੇ, ਹੋਰ ਪੜ੍ਹੋ। ਇਹ ਕੋਈ ਪਹਿਲੀ ਜਾਂ ਆਖਰੀ ਨੌਕਰੀ ਨਹੀਂ ਹੈਗੀ, ਹੋਰ ਅੱਗੇ ਜਾਓ, ਪੰਜਾਬ ਦਾ ਨਾਮ ਰੌਸ਼ਨ ਕਰੋ। ਜਿਹੜੀ ਕੁਰਸੀ ਤੇ ਬੈਠ ਕੇ ਜਿਹੜਾ ਪੈਨ ਤੁਹਾਨੂੰ ਮਿਲ ਗਿਆ, ਉਹ ਕੁਰਸੀ ਤੇ ਪੈਨ ਨਾਲ ਇਨਸਾਫ ਕਰੋ। ਕੋਈ ਪਤਾ ਨਹੀਂ ਕਿ ਕਿਹੜੀ ਦੁਆ ਕਿਹਦੇ ਕਿੱਥੇ ਲੱਗ ਜੇ। ਕਿਸੇ ਦਾ ਕੰਮ ਹੋ ਗਿਆ, ਪਤਾ ਨਹੀਂ ਉਹਨੇ ਕਿਹੜੀ ਦੁਆ ਦੇਣੀ ਹੈ ਦਿਲੋਂ, ਤੇ ਪਤਾ ਨਹੀਂ ਕਿੱਥੇ ਤੱਕ ਫਿਰ ਤੁਹਾਡੀਆਂ ਤਰੱਕੀਆਂ ਚਲੇ ਜਾਣੀਆਂ ਨੇ। ਸੋ ਗਰੀਬ ਕੀ ਦੁਆ ਪਰਮਾਤਮਾ ਕੀ ਦਰਗਾਹ, ਸਿੱਧਾ ਰਸਤਾ, ਕੋਈ ਬਾਈਪਾਸ ਨਹੀਂ ਹੈਗਾ ਉਹਦੇ 'ਚ। ਸੋ ਮੈਂ ਦੇਖ ਰਿਹਾ ਕਿ ਪੰਜਾਬ ਦੇ ਕੋਨੇ-ਕੋਨੇ ਤੋਂ ਮੁੰਡੇ ਕੁੜੀਆਂ ਆਏ ਨੇ ਔਰ ਸਰਕਾਰੀ ਨੌਕਰੀ ਪਹਿਲਾਂ ਤਾਂ ਇੱਕ ਸੁਪਨਾ ਹੀ ਹੁੰਦੀ ਸੀ ਵੀ ਕਿੱਥੇ ਨਹੀਂ ਮਿਲਣੀ, ਆਪਾਂ ਨੂੰ ਕੋਈ ਮੰਤਰੀ ਨਹੀਂ ਜਾਣਦਾ, ਆਪਣੇ ਕੋਲੇ ਪੈਸੇ ਨਹੀਂ ਹੈਗੇ। ਹੁਣ ਸਰਕਾਰੀ ਨੌਕਰੀ ਪੜ੍ਹਾਈ ਦੇ ਬੇਸ ਤੇ ਮਿਲਦੀ ਹੈ, ਮੈਰਿਟ ਦੇ ਬੇਸ ਤੇ ਮਿਲਦੀ ਹੈ।
ਪੜ੍ਹੋ, ਨੰਬਰ ਲਓ, ਤਾਂ ਨੌਕਰੀ ਤੁਹਾਡੇ ਘਰੇ ਆਪ ਆਊਗੀ। ਇਹ ਨਹੀਂ ਹੋ ਸਕਦਾ ਕਿ ਤੁਹਾਡੇ ਨੰਬਰ ਜ਼ਿਆਦਾ ਆ ਗਏ, ਘੱਟ ਨੰਬਰ ਵਾਲਾ ਨੌਕਰੀ ਇਸ ਕਰਕੇ ਲੈ ਗਿਆ ਕਿ ਉਹਦੇ ਬਾਪੂ ਨੂੰ ਕੋਈ ਮੰਤਰੀ ਜਾਣਦਾ ਸੀ ਜਾਂ ਫਿਰ ਉਹਦੇ ਬਾਪੂ ਕੋਲੇ ਪੈਸੇ ਸੀ। ਸੋ ਇਸ ਤਰ੍ਹਾਂ ਦਾ ਕਦੇ ਵੀ ਕੁਝ ਨਹੀਂ ਹੋਊਗਾ। ਪਚਵੰਜਾ ਹਜ਼ਾਰ ਦੋ ਸੌ ਇੱਕ ਦੇ ਵਿੱਚੋਂ ਜਾ ਕੇ ਪੁੱਛ ਲਿਓ ਕਿ ਕਿਸੇ ਨੂੰ ਕੋਈ ਇੱਕ ਰੁਪਈਆ ਦੇਣਾ ਪਿਆ, ਕਿਸੇ ਨੂੰ ਕੋਈ ਸਿਫਾਰਿਸ਼ ਲਾਉਣੀ ਪਈ? ਨਹੀਂ। ਸੋ ਮੈਂ ਸਾਰੇ ਅਫਸਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿੰਨੇ ਵੀ ਡਿਪਾਰਟਮੈਂਟ ਨੇ ਅੱਜ, ਕਿ ਉਹਨਾਂ ਨੇ ਬਹੁਤ ਕਮਾਲ ਦੀ ਸਿਲੈਕਸ਼ਨ ਕੀਤੀ ਹੈ ਤੇ ਤੁਸੀਂ ਹੁਣ ਪੰਜਾਬ ਸਰਕਾਰ ਦਾ ਹਿੱਸਾ ਹੋ। ਪੰਜਾਬ ਸਰਕਾਰ ਦਾ ਪਰਿਵਾਰ ਹਰ ਰੋਜ਼ ਵੱਧਦਾ ਹੈ ਤੇ ਤੁਸੀਂ ਉਹਦੇ ਵਿੱਚ ਆਪਣਾ ਯੋਗਦਾਨ ਪਾਓ। ਉਹ ਕਹਿੰਦੇ ਆ ਕਿ ਦੁਨੀਆ ਇੱਕ ਸਟੇਜ ਹੈ, ਇੱਥੇ ਹਰੇਕ ਬੰਦਾ ਆਉਂਦਾ, ਕਿਸੇ ਦਾ ਰੋਲ ਥੋੜ੍ਹਾ ਜਿਹਾ ਘੱਟ ਹੁੰਦਾ, ਕਿਸੇ ਦਾ ਵੱਧ ਹੁੰਦਾ, ਪਰ ਆਪਣਾ ਰੋਲ ਜ਼ਰੂਰ ਨਿਭਾ ਕੇ ਜਾਓ, ਤਾਂ ਕਿ ਰੋਲ ਇਸ ਤਰੀਕੇ ਨਾਲ ਨਿਭਾਓ ਕਿ ਭਾਵੇਂ ਇੱਕ ਮਿੰਟ ਦਾ ਰੋਲ ਹੋਵੇ, ਯਾਦ ਰੱਖਿਆ ਜਾਵੇ। ਸ਼ੋਲੇ ਫਿਲਮ ਦੇ ਵਿੱਚ ਸਿਰਫ ਇੱਕੋ ਹੀ ਡਾਇਲੌਗ ਸੀਗਾ, ਇਤਨਾ ਸਨਾਟਾ ਕਿਉਂ ਹੈ ਭਾਈ, ਬਸ ਉਹੀ ਯਾਦ ਰੱਖਿਆ ਗਿਆ। ਜ਼ਰੂਰੀ ਨਹੀਂ ਕਿ ਤੁਹਾਡੇ ਕੋਲੇ ਸਾਰੀ ਫਿਲਮ 'ਚ ਡਾਇਲੌਗ ਹੋਣ, ਉਹ ਤਾਂ ਇੱਕ ਡਾਇਲੌਗ ਵੀ ਤੁਹਾਨੂੰ ਯਾਦਗਾਰੀ ਬਣਾ ਸਕਦਾ। ਸੋ ਜਿੰਨਾ ਕੰਮ ਤੁਹਾਡੇ ਕੋਲੇ ਆਉਂਦਾ, ਤੁਹਾਡੇ ਅਧਿਕਾਰ ਖੇਤਰ 'ਚ ਆਉਂਦਾ, ਓਨਾ ਕਰੋ, ਨਿਭਾਓ। ਲਾਅ ਡਿਪਾਰਟਮੈਂਟ 'ਚੋਂ, ਲੋਕਲ ਬਾਡੀ 'ਚੋਂ, ਐਜੂਕੇਸ਼ਨ 'ਚੋਂ, ਆਬਕਾਰੀ 'ਚੋਂ, ਜਿੱਥੇ ਜਿੱਥੇ ਵੀ ਮੌਕਾ ਮਿਲਦਾ ਆਪਣੇ ਵੱਲੋਂ ਬੈਸਟ ਕਰੋ। ਕੋਈ ਪਤਾ ਨਹੀਂ ਕਿੱਥੋਂ ਕਿਹੜਾ ਮੌਕਾ ਅੱਗੇ ਤੁਹਾਨੂੰ ਲੈ ਜੇ, ਕੋਈ ਪਤਾ ਨਹੀਂ ਕਿਹੜੀ ਗੱਲ ਤੁਹਾਡੀ ਅਗਲੀ ਪੌੜੀ ਬਣ ਜੇ, ਉਸ ਪੌੜੀ ਤੋਂ ਅੱਗੇ ਪਤਾ ਨਹੀਂ ਕਿਹੜੀਆਂ ਕਿਹੜੀਆਂ ਮੰਜ਼ਿਲਾਂ ਮਿਲ ਜਾਣ। ਮੈਂ ਕੋਈ ਬਹੁਤਾ ਸਿਆਣਿਆ ਨਹੀਂ ਹੈਗਾ, ਤੁਸੀਂ ਮੈਥੋਂ ਵੱਧ ਪੜ੍ਹੇ ਲਿਖੇ ਹੋਵੋਗੇ, ਪਰ ਮੈਨੂੰ ਇੰਨਾ ਪਤਾ ਹੈ, ਮੇਰੇ ਤਜਰਬਾ ਕਾਫੀ ਹੈ ਮੇਰਾ, ਕਿ ਕੰਮ ਨੂੰ ਇਮਾਨਦਾਰੀ ਨਾਲ ਕਰੋਗੇ, ਕੰਮ ਨੂੰ ਦ੍ਰਿੜਤਾ ਨਾਲ ਕਰੋਗੇ, ਕੰਮ ਨੂੰ ਜਜ਼ਬੇ ਨਾਲ ਕਰੋਗੇ, ਤਾਂ ਉਹ ਕੰਮ ਜਿਹੜਾ ਕਿਤੇ ਨਾ ਕਿਤੇ ਤੁਹਾਨੂੰ ਸਕੂਨ ਵੀ ਦੇਊਗਾ, ਕਿਤੇ ਨਾ ਕਿਤੇ ਤੁਹਾਨੂੰ ਅੱਗੇ ਵਧਣ ਦਾ ਜਜ਼ਬਾ ਵੀ, ਦ੍ਰਿੜਤਾ ਵੀ ਦੇਊਗਾ ਵੀ ਮੈਂ ਅੱਗੇ ਜਾਣਾ, ਹੋਰ ਅੱਗੇ ਜਾਣਾ।
ਮੈਂ ਤੁਹਾਡੇ ਸਾਹਮਣੇ ਖੜਾ, ਮੇਰਾ ਕੋਈ ਦਾਦਾ, ਮੇਰਾ ਕੋਈ ਮਾਮਾ, ਮੇਰਾ ਕੋਈ ਚਾਚਾ, ਨੋ, ਪੋਲਿਟਿਕਸ ਦੇ ਵਿੱਚ ਬਿਲਕੁਲ ਨਹੀਂ। ਅਚਾਨਕ ਜਜ਼ਬਾ ਹੋ ਗਿਆ, ਯਾਰ ਕੁਝ ਕਰਨਾ ਦੇਸ਼ ਵਾਸਤੇ, ਪੰਜਾਬ ਵਾਸਤੇ ਕੁਝ ਕਰਨਾ। ਇਹ ਇਹੀ ਕਿਉਂ ਆਈ ਜਾਂਦੇ ਨੇ ਦੋਨੋਂ? ਸਾਡੇ ਕੋਲ ਆਪਸ਼ਨ ਕਿਉਂ ਨਹੀਂ ਹੈਗੀ? ਪੰਜ ਸਾਲ ਇਹਨਾਂ ਨੂੰ, ਪੰਜ ਸਾਲ ਉਹਨਾਂ ਨੂੰ। ਸੋਚਦੇ ਸੀ ਪੰਜ ਸਾਲਾਂ ਬਾਅਦ ਉਹ ਠੀਕ ਹੋ ਗਏ ਹੋਣਗੇ, ਚਲ ਫੇਰ ਦੁਬਾਰੇ ਉਹਨਾਂ ਨੂੰ। ਉਹ ਉਹਨਾਂ ਨੂੰ ਇਹ ਪਤਾ ਲੱਗ ਗਿਆ ਵੀ ਇਹਨਾਂ ਕੋਲ ਕੋਈ ਰਾਹ ਹੀ ਹੈ ਨਹੀਂ, ਵੀ ਵਾਰੀ ਹੋਈ ਆਪਣੀ ਆਊਗੀ ਹੁਣ। ਤਾਂ ਅਸੀਂ ਵੀ ਕਾਗਜ਼ ਭਰਤੇ, ਫਿਰ ਸਾਡੇ ਕਾਗਜ਼ਾਂ ਨੂੰ ਲੋਕਾਂ ਨੇ ਪ੍ਰਵਾਨ ਕਰ ਲਿਆ। ਤੇ ਹੁਣ ਨਾ ਉਹਨਾਂ ਨੂੰ ਨਾ ਇਹਨਾਂ ਨੂੰ, ਹੁਣ ਰੋਂਦੇ ਫਿਰਦੇ ਨੇ, ਇਹ ਮਟੀਰੀਅਲ ਕਿੱਥੋਂ ਆ ਗਿਆ, ਇਹ ਕੌਣ ਆ ਗਏ। ਤੇਰਾਂ ਤਾਂ ਸਾਡੇ 'ਚ ਡਾਕਟਰ ਨੇ ਜੀ, ਮਟੀਰੀਅਲ ਨਹੀਂ ਹੈਗਾ ਸਾਡੇ ਕੋਲ। ਤੇਰਾਂ ਡਾਕਟਰ ਨੇ ਸਾਡੇ ਕੋਲ, ਸੱਤ ਵਕੀਲ ਨੇ ਸਾਡੇ ਕੋਲ। ਇਦੋਂ ਪੜ੍ਹਿਆ ਲਿਖਿਆ ਪਹਿਲਾਂ ਪੰਜਾਬ ਦਾ ਵਿਧਾਨ ਸਭਾ ਦੇ ਵਿੱਚ ਨਹੀਂ ਆਏ। ਉਹਨਾਂ ਦੇ ਮੁੰਡੇ ਹੀ, ਉਹਦਾ ਭਤੀਜਾ, ਉਹਦਾ ਸਾਲਾ, ਉਹਦਾ ਜੀਜਾ ਆਹੀ ਚਲੀ ਜਾਂਦਾ ਸੀ। ਮਤਲਬ ਨੰਬਰਦਾਰੀਆਂ ਬਣਾ ਲਈਆਂ ਸੀਗੀਆਂ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਮਿਹਨਤ ਦਾ ਟਾਈਮ ਆ ਗਿਆ, ਸਕਿੱਲ ਦਾ ਟਾਈਮ ਆ ਗਿਆ। ਸਿੱਖੋ, ਹੋਰ ਸਿੱਖੋ। ਦਿਮਾਗ ਨੂੰ ਜਿੰਨੀ ਰੇਤੀ ਲਾਓਗੇ ਓਨਾ ਤਿੱਖਾ ਹੋਊਗਾ। ਸਿੱਖ ਕੇ ਹੋਰ ਉੱਪਰ ਬਣੋ। ਯੂਪੀਐਸਸੀ ਦੇ ਸੈਂਟਰ ਖੋਲਾਂਗੇ, ਆਈਏਐਸ ਬਣੋ, ਆਈਪੀਐਸ ਬਣੋ, ਵੱਡੇ ਵੱਡੇ ਅਹੁਦਿਆਂ ਤੇ ਬੈਠੋ, ਖੁਸ਼ੀ ਹੋਊਗੀ। ਪੰਜਾਬ ਦੇ ਕਿੰਨੇ ਆਈਏਐਸ ਕਿੰਨੇ ਹੈ। ਮੈਨੂੰ ਬੜੀ ਖੁਸ਼ੀ ਹੈ ਇਸ ਵਾਰ ਐਜੂਕੇਸ਼ਨ ਦੇ ਵਿੱਚ ਬੜੀ ਤਰੱਕੀ ਹੋਈ ਹੈ, ਕਿਉਂਕਿ ਸਕੂਲ ਆਪਾਂ ਨੇ ਵਧੀਆ ਬਣਾ ਲਏ। ਚਾਰ ਸੌ ਛਿਆਹਠ ਬੱਚੇ ਨੀਟ ਦਾ ਪੇਪਰ ਕਲੀਅਰ ਕਰ ਗਏ ਸਰਕਾਰੀ ਸਕੂਲਾਂ ਦੇ। ਚੁਤਾਲੀ ਬੱਚੇ ਜੇਈ ਦਾ ਐਡਵਾਂਸ ਪੇਪਰ ਕਲੀਅਰ ਕਰ ਗਏ, ਜੋ ਆਈਆਈਟੀ ਜਾਣਗੇ ਜੀ। ਦਸ ਦਸ ਵੀਹ ਵੀਹ ਪੰਜਾਹ ਪੰਜਾਹ ਲੱਖ ਦੇ ਪੈਕੇਜ ਮਿਲਣਗੇ ਉਹਨਾਂ ਨੂੰ ਸਰਕਾਰੀ ਸਕੂਲਾਂ ਦੇ।
ਪਹਿਲਾਂ ਸਰਕਾਰੀ ਸਕੂਲ ਕੀ ਸੀਗੇ? ਦਲੀਆ ਖਾਣ ਵਾਲੀਆਂ ਬਿਲਡਿੰਗਾਂ। ਮਿਡ ਡੇ ਮੀਲ 'ਚ ਦਲੀਆ ਮਿਲ ਜਾਂਦਾ ਸੀ। ਘਰੇ, ਘਰੋਂ ਸਕੂਲ, ਸਕੂਲੋਂ ਘਰੇ, ਬਸ। ਇਹਨਾਂ ਨੇ ਸੋਚਿਆ ਹੀ ਨਹੀਂ ਸਾਡੇ ਜਵਾਕਾਂ ਬਾਰੇ। ਤਾਂ ਅਸੀਂ ਹਰ ਰੋਜ਼ ਸੋਚਦੇ ਹਾਂ। ਆਹ ਦੋ ਸੌ ਇਕਹੱਤਰ ਨੌਕਰੀਆਂ ਹੋ ਸਕਦਾ ਕਿਸੇ ਮੰਤਰੀ ਨੂੰ ਭੇਜ ਦਿੰਦਾ, ਉਹ ਵੀ ਦੇ ਦਿੰਦਾ ਤੁਹਾਨੂੰ। ਮੈਂ ਕਿਉਂ ਆਇਆ? ਮੈਂ ਇਸ ਕਰਕੇ ਆਇਆ ਕਿ ਮੈਨੂੰ ਖੁਸ਼ੀ ਹੈ ਕਿ ਮੇਰੇ ਦੋ ਸੌ ਇਕਹੱਤਰ ਮੇਰੇ ਪਰਿਵਾਰ 'ਚ ਹੋਰ ਵਾਧਾ ਹੋ ਰਿਹਾ, ਮੈਂ ਆਪ ਜਾਊਂਗਾ। ਨਹੀਂ ਤਾਂ ਕਹਿੰਦੇ ਜੀ ਮੁੱਖ ਮੰਤਰੀ ਸਾਹਿਬ ਛੋਟਾ ਜਿਹਾ ਫੰਕਸ਼ਨ ਹੈ, ਤੁਹਾਡੇ ਲੈਵਲ ਦਾ ਨਹੀਂ। ਮੈਂ ਕਿਹਾ ਚਾਹੇ ਮੂਹਰੇ ਮੇਰੇ ਪੰਜਾਹ ਬੰਦੇ ਬਿਠਾ ਦਿਓ, ਮੈਨੂੰ ਲੈਵਲ ਲੂਵਲ ਨਹੀਂ ਪਤਾ, ਮੈਨੂੰ ਤਾਂ ਇਹ ਪਤਾ ਹੈ ਕਿ ਮੇਰੇ ਸਾਹਮਣੇ ਪੰਜਾਬੀ ਬੈਠੇ ਨੇ ਬਸ। ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜ ਪਈ ਭਰ ਕੇ, ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ। ਮਤਲਬ ਇਹਦਾ ਇਹ ਹੈ ਕਿ ਘੜਾ ਭਰਨ ਗਈਆਂ ਤੇ ਜ਼ਿੰਮੇਵਾਰੀ ਵਾਲਾ ਘੜਾ ਪਰਮਾਤਮਾ ਹਰੇਕ ਦੇ ਸਿਰ ਤੇ ਨਹੀਂ ਭਰਦਾ। ਕੋਈ ਕੋਈ ਮੁੜ ਪਈ ਭਰ ਕੇ ਕਿਸੇ ਕਿਸੇ ਦੇ ਸਿਰ ਤੇ ਘੜਾ ਭਰ ਕੇ ਧਰਿਆ, ਔਰ ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ, ਕਿਤੇ ਘੜਾ ਡਿੱਗ ਨਾ ਪਵੇ। ਸੋ ਅੱਜ ਤੁਹਾਡੇ ਤੇ ਜ਼ਿੰਮੇਵਾਰੀ ਦਾ ਘੜਾ ਤੁਹਾਡੇ ਸਿਰ ਤੇ ਪਰਮਾਤਮਾ ਰੱਖਣ ਲੱਗਿਆ, ਪੈਰ ਡਰ ਡਰ ਕੇ ਧਰਨੇ ਪੈਣਗੇ। ਬਹੁਤ ਤਿਲਕਣ ਰਸਤਾ ਹੈ। ਕਹਿੰਦਾ ਮੈਂ ਅੰਨਾ, ਮੈਂ ਅੰਨਾ ਤੇ ਤਿਲਕਣ ਰਸਤਾ, ਤੇ ਦੇਵੇ ਕੌਣ ਸੰਭਾਲਾ, ਧੱਕੇ ਦੇਵਣ ਵਾਲੇ ਬਹੁਤੇ, ਇੱਕ ਤੂੰ ਹੱਥ ਪਕੜਨ ਵਾਲਾ। ਧੱਕੇ ਦੇਣ ਵਾਲੇ ਬਹੁਤ ਨੇ ਇੱਥੇ, ਤੁਹਾਨੂੰ ਥੱਲੇ ਲਾਉਣ ਵਾਲੇ, ਤੁਹਾਡੀ ਬੇਇੱਜ਼ਤੀਆਂ ਕਰਨ ਵਾਲੇ, ਤੁਹਾਡੀਆਂ ਸ਼ਿਕਾਇਤਾਂ ਲਾਉਣ ਵਾਲੇ ਬਹੁਤ ਨੇ। ਬਸ ਪਰਮਾਤਮਾ ਨੂੰ ਯਾਦ ਕਰਕੇ ਆਪਣਾ ਕੰਮ ਇਮਾਨਦਾਰੀ ਨਾਲ ਕਰਦੇ ਰਹੋ। ਦੁਨੀਆ ਦੀ ਕੋਈ ਤਾਕਤ ਨਹੀਂ, ਕਿਸੇ ਮਾਈ ਦੇ ਲਾਲ 'ਚ ਹਿੰਮਤ ਨਹੀਂ ਕਿ ਉਹ ਤੁਹਾਨੂੰ ਤਰੱਕੀ ਕਰਨ ਤੋਂ ਰੋਕ ਦੇ।